ਕਿਹਾ ਜਾਂਦਾ ਹੈ ਕਿ ਕਿਸਮਤ ਵਿੱਚ ਜੋ ਲਿਖਿਆ ਹੁੰਦਾ, ਉਹ ਹੋ ਕੇ ਹੀ ਰਹਿੰਦਾ ਹੈ। ਆਉਣ ਵਾਲਾ ਸਮਾਂ ਕਿਹੋ ਜਿਹਾ ਹੋਵੇਗਾ, ਇਹ ਕੋਈ ਨਹੀਂ ਜਾਣਦਾ। ਪਰ ਇਸ ਅਣਜਾਣ ਭਵਿੱਖ ਦੇ ਭਾਰ ਹੇਠ ਸਭ ਤੋਂ ਵੱਧ ਜੇ ਕੋਈ ਪਿਸਦੀ ਹੈ ਤਾਂ ਉਹ ਇੱਕ ਔਰਤ ਹੈ। ਆਪਣਾ ਘਰ ਵਸਾਏ ਰੱਖਣ ਲਈ ਔਰਤ ਬਹੁਤ ਕੁਝ ਸਹਿਣ ਕਰਦੀ ਹੈ, ਜਾਇਜ਼ ਵੀ ਤੇ ਨਾਜਾਇਜ਼ ਵੀ। ਉਹ ਆਪਣੇ ਦੁੱਖਾਂ ਨੂੰ ਚੁੱਪਚਾਪ ਦਿਲ ਵਿੱਚ ਦਬਾ ਲੈਂਦੀ ਹੈ, ਕਿਉਂਕਿ ਉਸ ਨੂੰ ਸਿਖਾਇਆ ਗਿਆ ਕਿ ਖੁਸ਼ੀ, ਜਿਹੜੀ ਘਰ ਦੀ ਖੁਸ਼ਹਾਲੀ ਹੈ, ਤੇਰੀ ਚੁੱਪ ਨਾਲ ਜੁੜੀ ਹੈ। ਕੁਝ ਔਰਤਾਂ ਅੰਦਰੋਂ ਮਜ਼ਬੂਤ ਬਹੁਤ ਹੁੰਦੀਆਂ ਨੇ, ਇਸ ਲਈ ਉਹ ਜਲਦੀ ਹਾਰ ਨਹੀਂ ਮੰਨਦੀਆਂ। ਉਹ ਹਾਲਾਤਾਂ ਨਾਲ ਲੜਦੀਆਂ ਹਨ, ਜਿੱਤਦੀਆਂ ਵੀ ਨੇ ਤੇ ਕਈ ਵਾਰ ਹਾਰ ਵੀ ਜਾਂਦੀਆਂ ਨੇ। ਪਰ ਹਾਰ ਤੋਂ ਬਾਅਦ ਵੀ ਉਹਨਾਂ ਨੂੰ ਆਰਾਮ ਨਹੀਂ ਮਿਲਦਾ, ਉਲਟ ਉਹਨਾਂ ਦੀ ਸਹਿਣਸ਼ੀਲਤਾ ਨੂੰ ਹੋਰ ਅਜ਼ਮਾਇਆ ਜਾਂਦਾ ਹੈ, ਕਦੇ ਆਪਣੇ ਹੀ ਲੋਕਾਂ ਵੱਲੋਂ ਤੇ ਕਦੇ ਬੇਗਾਨਿਆਂ ਵੱਲੋਂ। ਇਹ ਲਗਾਤਾਰ ਸੰਘਰਸ਼ ਵਿੱਚ ਔਰਤ ਹੌਲੀ-ਹੌਲੀ ਆਪਣੀਆਂ ਖੁਸ਼ੀਆਂ ਤੇ ਆਰਾਮ ਮਾਰਨ ਲੱਗ ਪੈਂਦੀ ਹੈ। ਦੂਸਰਿਆਂ ਦੀਆਂ ਖੁਸ਼ੀਆਂ ਲਈ ਉਹ ਆਪਣੀਆਂ ਜ਼ਰੂਰੀ ਲੋੜਾਂ ਵੀ ਤਿਆਗ ਦਿੰਦੀ ਹੈ। ਇਹ ਸਿਲਸਿਲਾ ਉਸ ਵੇਲੇ ਤੱਕ ਚੱਲਦਾ ਰਹਿੰਦਾ ਹੈ ਜਦੋਂ ਤੱਕ ਉਹ ਅੰਦਰ ਪੂਰੀ ਤਰ੍ਹਾਂ ਮਰ ਨਹੀਂ ਜਾਂਦੀ। ਫਿਰ ਉਹ ਸਿਰਫ ਇੱਕ ਜਿੰਦਾ ਲਾਸ਼ ਬਣ ਕੇ ਰਹਿ ਜਾਂਦੀ ਹੈ, ਜਿਸ ਨੂੰ ਨਾ ਤਾਂ ਸਾਹਾਂ ਦੇ ਚੱਲਣ ਦੀ ਪਰਵਾਹ ਹੈ ਤੇ ਨਾ ਰੁਕਣ ਦੀ। ਇਹ ਮੌਤ ਪਹੁੰਚਣ ਵਿੱਚ ਤਾਂ ਸਮਾਂ ਲੱਗਦਾ ਹੈ, ਪਰ ਆਖਿਰਕਾਰ ਉਹ ਅੰਦਰ ਪੂਰੀ ਤਰ੍ਹਾਂ ਮਰ ਜਾਂਦੀ ਹੈ। ਇਹ ਮੌਤ ਸਰੀਰ ਦੀ ਨਹੀਂ, ਰੂਹ ਦੀ ਹੁੰਦੀ ਹੈ ਅਤੇ ਇਸ ਸਭ ਤੋਂ ਦਰਦਨਾਕ ਮੌਤ ਹੁੰਦੀ ਹੈ। ਇਹ ਛੋਟੀ ਜਿਹੀ ਕਹਾਣੀ ਜੋ ਮੈਂ ਆਖਿਰਕਾਰ ਉਹ ਮਰ ਹੀ ਜਾਂਦੀ ਔਰਤ ਤੇ ਲਿਖੀ ਹੈ, ਜੇ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੇ ਟੌਪਿਕ ਦੇ ਨਾਲ।